JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗਾ 4 ਤੇ 5 ਤਰੀਕ ਵਾਲੀ ਰਾਤ ਅਤੇ 5 ਤੇ 6 ਤਰੀਕ ਵਾਲੀ ਰਾਤ ਨੂੰ ਟੋਰਾਂਟੋ ਕੈਨੇਡਾ ਦੇ ਵਿੱਚ ਹੋ ਰਹੀ ਬਰਫ਼ਬਾਰੀ, ਔਰ 5 ਤਰੀਕ ਨੂੰ ਦਿਨ ਔਰ 6 ਤਰੀਕ ਨੂੰ ਦਿਨ ਦਾ ਵਿਊ ਦਿਖਾਵਾਂਗਾ ਬਰਫ਼ਬਾਰੀ ਦਾ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਟੋਰਾਂਟੋ ਦੇ ਵਿੱਚ ਬਰਫ਼ ਪੈ ਰਹੀ ਆ। ਇਹ ਤੁਹਾਨੂੰ ਮੈਂ ਦਿਖਾ ਰਿਹਾ ਜੀ ਟੋਰਾਂਟੋ ਦੇ ਵਿੱਚ ਬਰਫ਼ਬਾਰੀ। ਇਹ ਕਦੀ ਤਾਂ ਹਲਕੀ ਹੋ ਜਾਂਦੀ ਆ, ਕਦੇ ਭਾਰੀ ਮਾਤਰਾ 'ਚ ਪੈਣੀ ਸ਼ੁਰੂ ਹੋ ਜਾਂਦੀ ਆ। ਆਹ ਦੇਖੋ, ਜੋ ਪੈਦਲ ਜਾਣ ਲਈ ਟਰੈਕ ਬਣਿਆ ਉਹਦੇ 'ਤੇ ਵੀ ਅਜੇ ਬਰਫ਼ ਹਟਾਈ ਨਹੀਂ ਹੋਈ। ਨਹੀਂ ਤੇ ਸੜਕਾਂ ਤੋਂ ਤੇ ਪੈਦਲ ਤੁਰਨ ਵਾਲੇ ਟਰੈਕ ਆ ਜਿਹੜੇ, ਪ੍ਰਸ਼ਾਸਨ ਦੁਆਰਾ ਉੱਥੋਂ ਸਫਾਈ ਕਰ ਦਿੱਤੀ ਜਾਂਦੀ ਆ, ਪਰ ਇਹ ਸ਼ੁਰੂ ਹੀ ਲੇਟ ਹੋਈ ਹੈ। ਅਜੇ ਦੇਖੋ ਸਫਾਈ ਨਹੀਂ ਕੀਤੀ ਇੱਥੇ ਤੁਰਨ ਵਾਸਤੇ। ਇਹ 3-4 ਇੰਚ ਦੇ ਕਰੀਬ ਚੜ੍ਹੀ ਹੋਈ ਹੈ ਬਰਫ਼। ਇਹ ਦੇਖੋ, ਇੱਥੇ ਪਹਿਲੇ ਹੀ ਸ਼ੁਰੂ ਕਰ ਦਿੰਦੇ ਨੇ ਤਿਆਰੀਆਂ ਕ੍ਰਿਸਮਸ ਦੀਆਂ। ਬਰਫ਼ ਪੈ ਰਹੀ ਆ, ਦੇਖੋ। ਦੇਖੋ ਕਿੱਦਾਂ ਜੰਮੀ ਹੋਈ ਆ ਬਰਫ਼। ਥੱਲੇ ਦੇਖੋ, ਪੈਦਲ ਟਰੈਕ ਤੇ ਮੈਂ ਜਾ ਰਿਹਾ ਆ, ਇੰਨੀ ਇੰਨੀ ਬਰਫ਼ ਚੜ੍ਹੀ ਹੋਈ ਹੈ ਜੀ, ਦੇਖੋ 3-4 ਇੰਚ ਦੇ ਕਰੀਬ ਹੋਊਗੀ। ਇਹ ਲਾਗੇ ਪਾਰਕ ਆ ਸਾਡੇ, ਇਹ ਪਾਰਕ ਦਾ ਦ੍ਰਿਸ਼ ਆ ਜੀ। ਇਹ ਮੈਂ ਰਾਤ ਦਿਖਾ ਰਿਹਾ ਜੀ, 4 ਤੇ 5 ਤਰੀਕ ਵਾਲੀ ਰਾਤ ਨੂੰ। ਇਹ ਪਾਰਕ ਆ, ਇਹ 5 ਤਰੀਕ ਦਾ ਦਿਨ ਸਮੇਂ ਦਾ ਵਿਊ ਆ ਜੀ ਟੋਰਾਂਟੋ ਦਾ। 5 ਨੂੰ ਦਿਨੇ ਜਦੋਂ ਮੈਂ ਸੈਰ ਕਰਨ ਨਿਕਲਿਆ ਤੇ ਪ੍ਰਸ਼ਾਸਨ ਨੇ ਸੜਕਾਂ ਔਰ ਜੋ ਪੈਦਲ ਤੁਰਨ ਵਾਲਾ ਟਰੈਕ ਆ ਇਹਦੀ ਸਫਾਈ ਕੀਤੀ ਹੋਈ ਸੀ। ਬਾਕੀ ਜਿੱਥੇ ਗੱਡੀਆਂ ਦੀ ਪਾਰਕਿੰਗ ਲੋਕਾਂ ਦੀ ਹੁੰਦੀ ਹੈ ਘਰਾਂ ਦੇ ਸਾਹਮਣੇ, ਉਹ ਆਪ ਖੁਦ ਕਰਨੀ ਪੈਂਦੀ ਹੈ ਸਫਾਈ। ਸੜਕਾਂ 'ਤੇ ਜੋ ਟਰੈਕ ਆ ਪੈਦਲ ਤੁਰਨ ਲਈ, ਇਹ ਪ੍ਰਸ਼ਾਸਨ ਕਰ ਦਿੰਦਾ ਸਫਾਈ। ਇੱਥੇ ਦੇਖੋ ਸਾਈਡਾਂ 'ਤੇ ਬਰਫ਼ ਚੜ੍ਹੀ ਹੋਈ ਹੈ ਪੂਰੀ ਤੇ ਟਰੈਕ ਸਾਫ਼ ਕੀਤਾ ਹੋਇਆ, ਸੜਕਾਂ ਸਾਫ਼ ਕੀਤੀਆਂ ਹੋਈਆਂ। ਇਹ 5 ਤਰੀਕ ਦਿਨ ਦਾ ਵਿਊ ਹੈ ਜੀ, 5 ਦਸੰਬਰ ਦਾ, 5 ਦਸੰਬਰ 2024। ਇਹ ਇੱਧਰ ਸਾਹਮਣੇ ਵੀ ਪਾਰਕ ਆ ਜੀ, ਪਬਲਿਕ ਪਾਰਕ।
ਇਹ ਤੁਹਾਨੂੰ ਦਿਖਾ ਰਿਹਾ ਜੀ ਸਾਹਮਣੇ। ਦੇਖੋ ਸੜਕ ਦੇ ਦੂਸਰੇ ਪਾਸੇ ਪਬਲਿਕ ਪਾਰਕ ਆ। ਇਹ ਦੇਖੋ ਝੂਲੇ ਝਾਲੇ ਲੱਗੇ ਨੇ, ਉਹ ਵੀ ਵਿਚਾਲੇ ਜੋ ਸੜਕ ਆ ਉਹ ਸਾਫ਼ ਕੀਤੀ ਹੋਈ ਹੈ ਪਾਰਕ ਦੀ। ਬਾਕੀ ਬਰਫ਼ ਚੜ੍ਹੀ ਹੈ ਪੂਰੀ। ਇਹ ਦੇਖੋ ਸਿਰਫ ਟਰੈਕ ਔਰ ਮੇਨ ਸੜਕਾਂ ਹੀ ਸਾਫ਼ ਕੀਤੀਆਂ। ਜਿੱਥੇ ਲੋਕਾਂ ਦੀਆਂ ਗੱਡੀਆਂ ਖੜ੍ਹੀਆਂ ਕੀਤੀਆਂ ਹੋਈਆਂ, ਉੱਥੋਂ ਆਪ ਉਹਨਾਂ ਨੂੰ ਬਰਫ਼ ਹਟਾਉਣੀ ਪੈਂਦੀ, ਗੱਡੀਆਂ ਦੇ ਉੱਪਰੋਂ ਵੀ ਅਤੇ ਅੱਗਿਓਂ ਪਿੱਛਿਓਂ ਵੀ। ਇਹ ਦੇਖੋ ਤੁਸੀਂ ਰਾਤ ਦੀ ਬਰਫ਼ਬਾਰੀ ਹੋਈ ਹੈ ਜੋ, ਦੇਖੋ ਕਿੰਨੀ ਤਹਿ ਚੜ੍ਹੀ ਹੋਈ ਆ। ਇਹ ਜੀ ਪਾਰਕ ਜਿਹੜਾ ਮੈਂ ਪਹਿਲੇ ਦਿਖਾਇਆ ਸੀ ਰਾਤ 4 ਤੇ 5 ਦੀ ਰਾਤ ਨੂੰ, ਇਹ 5 ਦਾ ਦੇਖ ਲਓ ਦ੍ਰਿਸ਼। ਇਹ ਪਾਰਕ ਮੈਂ ਰਾਤ ਵੀ ਆ ਕੇ ਗਿਆ ਇੱਥੇ, ਦਿਖਾਇਆ ਤੁਹਾਨੂੰ, ਅਤੇ ਹੁਣ ਦੇਖ ਲਓ ਉਹੀ ਪਾਰਕ ਦਿਨ ਵੇਲੇ ਦਾ ਦ੍ਰਿਸ਼। ਇਹ ਵੀ ਸਿਰਫ ਸੜਕ ਜੋ ਆਉਂਦੀ ਹੈ ਇਹਨੂੰ ਪਾਰਕ ਨੂੰ, ਉਹਦੀ ਤਾਂ ਸਫਾਈ ਕੀਤੀ ਹੋਈ ਆ, ਅਤੇ ਪਾਰਕ ਦੇ ਵਿੱਚ ਇੱਦਾਂ ਹੀ ਬਰਫ਼ ਦੇਖੋ ਭਾਰੀ ਮਾਤਰਾ ਦੇ ਵਿੱਚ ਬਰਫ਼ ਪਈ ਆ ਜੀ। ਕਹਿੰਦਾ ਇਹ ਦੇਖੋ ਜੀ 5 ਤੇ 6 ਵਾਲੀ ਰਾਤ ਇੱਦਾਂ ਜਿੱਥੇ ਗੱਡੀ ਖੜ੍ਹੀ ਕਰਨੀ ਆ ਉੱਥੋਂ ਬੇਲਚਿਆਂ ਦੇ ਨਾਲ ਇੱਦਾਂ ਹਟਾ ਲੈਂਦੇ ਨੇ ਬਰਫ਼, ਕਿਉਂਕਿ ਉੱਥੇ ਕਾਫੀ 5-5 6-6 ਇੰਚ ਤਹਿ ਲੱਗੀ ਹੋਈ ਆ। ਉਹ ਗੱਡੀ ਖੜ੍ਹੀ ਕਰਨੀ ਆ, ਹੁਣ ਗੱਡੀ ਆਉਣੀ ਆ, ਅਤੇ ਇਸ ਲਈ ਦੇਖੋ ਮੁੰਡਾ ਲੱਗਿਆ ਹੋਇਆ ਉੱਥੋਂ ਸਾਫ਼ ਕਰਨ। ਇਹ ਆਪਣੀ ਗੱਡੀ ਦੀ ਪਾਰਕਿੰਗ ਦੀ ਜਗ੍ਹਾ ਆਪ ਸਾਫ਼ ਕਰਨੀ ਪੈਂਦੀ ਆ, ਸੜਕਾਂ ਹੀ ਕਰਦਾ ਪ੍ਰਸ਼ਾਸਨ ਸਿਰਫ। ਨਾਲ ਦੇਖੋ ਸੜਕ ਆ ਉਹ ਤੇ ਸਾਫ਼ ਕੀਤੀ ਹੋਈ ਆ, ਪਰ ਇਹ ਆਪ ਸਾਫ਼ ਕਰਨੀ ਪੈਣੀ ਹੈ। ਜਿੰਨੀ ਕੁ ਸਾਫ਼ ਹੋ ਰਹੀ ਹੈ ਉਨੀ ਬਰਫ਼ ਨਾਲ ਦੀ ਨਾਲ ਦੇਖੋ ਪੈ ਰਹੀ ਆ, ਭਾਰੀ ਮਾਤਰਾ 'ਚ ਪੈ ਰਹੀ ਬਰਫ਼। ਜਿੰਨੀ ਕੁ ਸਫਾਈ ਹੁੰਦੀ ਹੈ ਉਨੀ ਫਿਰ ਪਿੱਛੇ ਤਹਿ ਚੜ੍ਹ ਜਾਂਦੀ ਆ। ਦੇਖੋ ਕਿੰਨੀ ਭਾਰੀ ਮਾਤਰਾ 'ਚ ਬਰਫ਼ ਪੈ ਰਹੀ ਹੈ। ਇਹ 5 ਤੇ 6 ਦਸੰਬਰ ਦੀ ਰਾਤ ਆ ਜੀ, ਟੋਰਾਂਟੋ ਉਨਟਾਰੀਓ ਕੈਨੇਡਾ। ਜੇ ਥੱਲੇ ਜੰਮ ਜੇ ਤੇ ਫਿਰ ਪੈਰ ਬਹੁਤ ਸਲਿੱਪ ਹੁੰਦੇ ਨੇ, ਬਹੁਤ ਸੰਭਲ ਕੇ ਤੁਰਨਾ ਪੈਂਦਾ।
ਇੱਧਰ ਜਿੱਥੇ ਬਰਫ਼ ਪੈਂਦੀ ਹੈ, ਗੱਡੀਆਂ ਦੇ ਟਾਇਰ ਵੀ ਸਰਦੀਆਂ ਵਾਲੇ ਹੋਰ ਹੁੰਦੇ ਨੇ ਬਰਫ਼ 'ਚ ਅਤੇ ਗਰਮੀਆਂ ਲਈ ਹੋਰ ਹੁੰਦੇ ਨੇ। ਹੁਣ ਸਭ ਨੇ ਟਾਇਰ ਚੇਂਜ ਕਰਵਾ ਲਏ ਨੇ। ਜਦੋਂ ਗਰਮੀ ਆ ਗਈ ਤਾਂ ਉਹਦੇ ਫਿਰ ਟਾਇਰ ਖੋਲ੍ਹ ਕੇ ਗਰਮੀਆਂ ਵਾਲੇ ਪਾਉਣਗੇ। ਇੱਦਾਂ ਬੇਲਚਿਆਂ ਦੇ ਨਾਲ ਸਫਾਈ ਕਰਨੀ ਪੈਂਦੀ ਹੈ ਆਪਣੇ ਘਰਾਂ ਦੇ ਸਾਹਮਣੇ ਪਾਰਕਿੰਗ ਵਾਲੀ ਜਗ੍ਹਾ ਤੋਂ। ਇਹ ਦੇਖੋ ਜੀ, 5 ਤੇ 6 ਦੀ ਰਾਤ, ਇਹ ਦਰਵਾਜ਼ੇ ਦੇ ਸਾਹਮਣੇ ਬੱਚਾ ਕਰ ਰਿਹਾ ਸਫਾਈ ਘਰ ਦੇ ਦਰਵਾਜ਼ੇ ਦੇ ਸਾਹਮਣੇ। ਇਹ ਹੈ ਜੀ 6 ਤਰੀਕ ਦਾ ਦਿਨ ਦਾ ਵਿਊ, ਮੇਰੇ ਘਰ ਦੇ ਸਾਹਮਣੇ ਦਿਖਾ ਰਿਹਾ ਤੁਹਾਨੂੰ। ਇਹ 6 ਤਰੀਕ ਦਾ ਦਿਨ ਦਾ ਵਿਊ ਹੈ ਜੀ। ਦੇਖੋ ਪੂਰੀ ਬਰਫ਼ ਪਈ ਆ। ਇਹ ਤੁਹਾਨੂੰ ਦਿਖਾ ਰਿਹਾ ਜੀ ਟੋਰਾਂਟੋ ਉਨਟਾਰੀਓ ਕੈਨੇਡਾ ਦੇ ਵਿੱਚ ਹੋਈ ਬਰਫ਼ਬਾਰੀ। ਅਜੇ ਵੀ ਦੇਖੋ ਬਰਫ਼ ਪੈ ਰਹੀ ਹੈ ਹਲਕੀ ਹਲਕੀ। ਇਹ 6 ਤਰੀਕ ਨੂੰ ਦਿਨ ਸਮੇਂ ਦਾ ਵਿਊ ਹੈ ਜੀ। ਟੋਰਾਂਟੋ ਦੇ ਵਿੱਚ ਦੇਖੋ ਹੁਣ ਵੀ ਹਲਕੀ ਹਲਕੀ ਬਰਫ਼ਬਾਰੀ ਹੋ ਰਹੀ ਆ, ਦੇਖ ਸਕਦੇ ਹੋ ਤੁਸੀਂ। ਇਹ ਤੁਹਾਨੂੰ ਦਿਖਾਇਆ ਜੀ 4 ਤੇ 5 ਦਸੰਬਰ ਦੀ ਰਾਤ ਤੇ 5 ਤੇ 6 ਦਸੰਬਰ ਦੀ ਰਾਤ ਅਤੇ 5 ਤੇ 6 ਦਾ ਦਿਨ ਦਾ ਵਿਊ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।